ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਕਰਦੇ ਹਾਂ ਕਹਾਣੀ ਸ਼ੁਰੂ। ਥ੍ਰੀ star hotel ਤੋਂ ਬਾਅਦ ਦੇਸੀ ਢਾਬਾ, ਜਿੱਥੇ ਕੋਈ ਵੀ ਨਹੀਂ ਸੀਗਾ, ਉਸਤਾਦ ਲੋਕਾਂ ਦਾ ਢਾਬਾ, ਮਤਲਬ ਡਰਾਈਵਰਾਂ ਦਾ ਢਾਬਾ, ਉੱਥੇ ਜਾਏ ਤੇ ਦੇਖੋ ਅੱਗੇ ਗੱਲਬਾਤ।
ਆਹ ਜਗ੍ਹਾ ਤੇ ਰੋਟੀ ਖਾਣੀ ਚਾਹੀਦੀ ਆ। ਚਮਕ ਦਮਕ ਜਿਹੜੀ ਆ ਨਾ, ਕਹਿੰਦੇ ਹੁੰਦੇ ਆ ਉੱਚੀ ਦੁਕਾਨ ਤੇ ਫਿੱਕਾ ਪਕਵਾਨ। ਤੇ ਇਹ ਬਾਈ ਜੀ ਹੁਣੇ ਆ ਇਕੱਲੇ ਹੀ, ਤੇ ਇਹਨਾਂ ਨੇ ਦਾਲ ਚੌਲ ਨਾਲ ਰੋਟੀਆਂ ਛਕਦੇ ਆ। ਤੇ ਬਹੁਤ ਸੋਹਣਾ ਨਜ਼ਾਰਾ, ਬਹੁਤ ਸੋਹਣਾ ਮੌਸਮ ਹੋਇਆ ਆ ਪਰਮਾਤਮਾ ਦੀ ਕਿਰਪਾ ਦੇ ਨਾਲ। ਤੇ ਬਾਕੀ ਊਚ ਨੀਚ ਚੱਲਦੀ ਰਹਿੰਦੀ ਹੈ ਜ਼ਿੰਦਗੀ 'ਚ। ਤੇ
ਘੁੰਮਣ ਸਾਹਿਬ, ਸਫ਼ਰ ਕਿਵੇਂ ਰਿਹਾ ਜੀ?
ਸਫ਼ਰ ਵਧੀਆ ਰਿਹਾ, ਪਰਮਾਤਮਾ ਦੀ ਕਿਰਪਾ ਦੇ ਨਾਲ ਮੌਸਮ ਵੀ ਵਧੀਆ ਰਿਹਾ ਤੇ ਸਾਰਾ ਕੁਝ ਵਧੀਆ ਰਿਹਾ। ਤੇ ਬਹੁਤ ਦੁਨੀਆ ਕਹਿੰਦੀ ਆ ਵੀ ਅਸੀਂ ਤੁਹਾਡੇ ਨਾਲ ਜਾਣਾ, ਬਹੁਤ ਦੁਨੀਆ ਕਹਿੰਦੀ ਆ ਵੀ ਜਦੋਂ ਤੁਰ ਪਏ ਨਾ, ਕਈ ਬੰਦੇ ਆਏ ਆ ਵੀ ਰਾਹ 'ਚ ਬ੍ਰੇਕ ਆਪਦੀ ਮਰਜ਼ੀ ਨਾਲ ਹੀ ਲਾ ਲੈਂਦੇ ਆ। ਫਿਰ ਉਹਨਾਂ ਨੂੰ ਮੈਂ ਲੱਭਦਾ ਬੰਦੇ ਕਰਕੇ ਜਾਂ ਕਹਿ ਲਓ ਵੀ ਕੁਦਰਤ ਕਰਕੇ ਜਾਂ ਆਪੇ ਕਰਕੇ ਪੈਂਤੀ ਚਾਲੀ ਹਜ਼ਾਰ ਦਾ ਨੁਕਸਾਨ ਵੀ ਹੋ ਗਿਆ।
ਹਾਂ, ਸਾਡਾ ਤੀਹ ਚਾਲੀ ਹਜ਼ਾਰ ਦਾ ਨੁਕਸਾਨ ਵੀ ਹੋ ਗਿਆ। ਹਾਂ,
ਇੱਕ ਗੋਪਰੋ ਦਾ ਕੈਮਰਾ ਗਾਇਬ ਹੋ ਗਿਆ। ਰੱਬ ਜਾਣਦਾ ਰਾਹ ਚੋਂ ਕੋਈ ਚੱਕ ਕੇ ਲੈ ਗਿਆ, ਰੱਬ ਜਾਣਦਾ ਕਿ ਕੋਈ ਸੀ।
ਕੋਈ
ਤੇ ਫਿਰ ਦੂਜੀ ਗੱਲ ਐਂ ਵੀ ਆ ਵੀ ਜਿਹੜਾ ਬੰਦਾ ਇੰਨੀ ਦੇਰ ਹੋ ਗਈ ਕਿ ਸਾਡੇ ਨਾਲ ਸੀ ਤੇ ਉਹ ਬੰਦਾ ਇੱਕਦਮ ਹੀ ਗਾਇਬ ਹੋ ਗਿਆ, ਤੇ ਫਿਰ ਕਦੇ ਨਾ ਕਿਤੇ ਇੱਕ ਸ਼ੱਕ ਦਾ ਨਜ਼ਰ ਉੱਧਰ ਬਣਦੀ ਆ, ਤੇ ਉਹੀ ਬੰਦਾ ਪੁੱਛਦਾ ਵੀ ਤੁਹਾਡਾ ਕੈਮਰਾ ਕਿੱਥੇ ਗਿਆ।
ਇੱਕਦਮ ਭੱਜ ਗਿਆ। ਹਾਂ, ਉਹਨੂੰ ਪੰਜਾਹ ਵਾਰੀ ਕਹਿਣ ਤੇ ਵੀ ਕਮਰਾ ਲੈ ਲਿਆ, ਤੂੰ ਪੈ ਜਾ ਕੇ ਬੈੱਡ ਤੇ ਸੌਣਾ ਹੀ ਆ, ਉਹ ਰੁਕਿਆ ਨਹੀਂ।
ਹਾਂ, ਨਹੀਂ ਕਹਿੰਦਾ ਮੈਂ ਚੰਡੀਗੜ੍ਹ ਜਾਣਾ। ਜਿਹੜੇ ਬੰਦੇ ਨੂੰ ਰਾਹ ਹੀ ਨਹੀਂ ਪਤਾ ਕਿਸੇ ਚੀਜ਼ ਦਾ, ਜਿਹੜਾ ਬੰਦਾ ਅਸੀਂ ਇੱਕ ਜਗ੍ਹਾ ਤੇ ਨਾ ਉਸ ਬੰਦੇ ਨੂੰ ਖੜਾ ਕੇ ਚਲੇ ਗਏ, ਉਸ ਬੰਦੇ ਨੂੰ ਖੜਾ ਕੇ ਚਲੇ ਗਏ ਵੀ ਭਾਈ ਅਸੀਂ ਪੰਜ ਕਿਲੋਮੀਟਰ ਅੱਗੇ ਪਿੱਛੇ ਦੇਖ ਕੇ ਆਏ ਵੀ ਕਿਤੇ ਕੈਮਰਾ ਤਾਂ ਨਹੀਂ ਡਿੱਗ ਪਿਆ।
ਰਾਤ ਨੂੰ ਤਿੰਨ ਵਜੇ ਇਕੱਲਾ
ਤੇ ਉਹ ਪੰਜ ਕਿਲੋਮੀਟਰ ਨੂੰ ਅਸੀਂ ਜਦੋਂ ਵਾਪਸ ਆਏ, ਰਾਤ ਦਾ ਵੱਜ ਗਿਆ ਸੀ ਡੇਢ ਦੋ ਵੱਜ ਗਏ ਸੀ। ਤੇ ਉਸ ਬੰਦੇ ਨੂੰ ਕਿਹਾ ਵੀ ਚੱਲ ਭਾਈ ਆ ਜਾ, ਉਸ ਜਗ੍ਹਾ ਤੇ ਆ ਜਾ, ਤੇ ਉਹ ਬੰਦਾ ਆਇਆ ਹੀ ਨਹੀਂ ਉੱਥੇ।
ਸਾਢੇ ਤਿੰਨ ਵਜੇ ਤੱਕ ਉੱਥੇ ਪਿਆ।
ਤੇ ਆਇਆ ਤੇ ਹਾਂ, ਉਹਨੂੰ ਡੇਢ ਦੋ ਘੰਟੇ ਵੇਟ ਕੀਤੀ, ਤਿੰਨ ਵੱਜ ਗਏ ਸਾਨੂੰ, ਕਮਲਿਆਂ ਵਾਂਗੂ ਸੜਕ ਤੇ ਖੜੇ ਰਹੇ। ਜਦੋਂ ਉਹ ਆਇਆ ਤੇ ਉਹ ਕਹਿੰਦਾ ਜੀ ਮੈਂ ਤਾਂ ਜੀ ਇੱਥੇ ਰਹਿਣਾ ਹੀ ਨਹੀਂ ਤੁਹਾਡੇ ਕੋਲੇ। ਜਦ ਕਿ ਥ੍ਰੀ star hotel ਸੀ ਸਾਡੇ ਕੋਲੇ। ਉਹ ਕਹਿੰਦਾ ਮੈਂ ਰਹਿਣਾ ਹੀ ਨਹੀਂ। ਹੁਣ ਕਿਤੇ ਨਾ ਕਿਤੇ ਸ਼ੱਕ ਦੀ ਨਜ਼ਰ ਜਾਂਦੀ ਆ, ਬਾਕੀ ਪ੍ਰਮਾਤਮਾ ਜਾਣੇ। ਘਰ ਨਹੀਂ ਜਾਣਦਾ ਮੈਂ, ਕਦੇ ਉਹਦੇ ਘਰਦਿਆਂ ਨੂੰ ਨਹੀਂ ਮਿਲਿਆ, ਨਾ ਮੈਂ ਉਹਦਾ ਉਹਦੇ ਨਾਂ ਤੋਂ ਬਿਨਾਂ ਮੈਨੂੰ ਉਹਦੇ ਫਾਦਰ ਦਾ ਨਹੀਂ ਨਾਂ ਪਤਾ। ਤੇ ਉਹ ਰਾਤ ਸਾਨੂੰ ਛੱਡ ਕੇ ਚਲਿਆ ਗਿਆ, ਜਦ ਕਿ ਉਹਦੇ ਵਾਸਤੇ ਵੀ ਅਸੀਂ ਐਕਸਟਰਾ ਬੈੱਡ ਲਵਾਇਆ ਸੀ, ਉਹਦੇ ਵਾਸਤੇ ਅਸੀਂ ਪੰਜ ਸੌ ਰੁਪਈਆ ਅਲੱਗ ਪੇ ਕਰ ਚੁੱਕੇ ਸੀ, ਪਰ ਬੰਦਾ ਚਲਿਆ ਗਿਆ ਚਲਿਆ ਗਿਆ।
ਪੇ ਕੀਤਾ।
ਚਲੋ ਇਹੋ ਜਿਹੇ ਦੁਨੀਆ ਚੱਲਦੀ ਆ, ਲੈ ਗਿਆ ਲੈ ਗਿਆ।
ਚਲੋ ਕੋਈ ਨਹੀਂ, ਕੋਈ ਨਹੀਂ, ਪ੍ਰਮਾਤਮਾ ਭਲੀ ਕਰੇ।
ਸਾਡੇ ਬੈਠੇ ਬੈਠੇ ਇਸ ਮੁੰਡੇ ਨੇ, ਇਹ ਨੇਪਾਲ ਤੋਂ ਪੰਜ ਕੁ ਦਿਨ ਪਹਿਲਾਂ ਆਇਆ, ਇਹਦੇ ਮਾਲਕ ਹੈ ਨਹੀਂ ਇਸ ਢਾਬੇ 'ਤੇ, ਅਤੇ ਬੈਠੇ ਬੈਠੇ ਇਹਨੇ ਚੌਲ ਉਬਾਲ ਤੇ, ਬੈਠੇ ਬੈਠੇ ਇਹਨੇ ਦਾਲ ਬਣਾਤੀ। ਅੱਧੇ ਪੌਣੇ ਘੰਟੇ ਦੇ ਵਿੱਚ ਸਾਰੀ ਸਬਜ਼ੀਆਂ ਜਾਣੀ ਕਿ ਜੋ ਕੁਛ ਬਣਾਇਆ, ਸਲਾਦ ਅਸੀਂ ਆਪ ਕੱਟ ਲਿਆ ਅਤੇ ਬਹੁਤ ਸੋਹਣੀ ਰੋਟੀ ਖਾਧੀ। ਹੁਣ ਕੱਢੀਏ ਆਪਾਂ ਅਗਲਾ ਸਫ਼ਰ। ਅੱਜ ਆਪਾਂ ਜਾ ਰਹੇ ਹਾਂ ਬਾਂਸਾਂ ਦੀ ਘਾਟੀ 'ਚ, ਜਿੱਥੇ ਜਾਣੀ ਕਿ ਬਾਂਸ ਹੀ ਬਾਂਸ ਆ ਅਤੇ ਉੱਥੇ ਘਰ ਵੀ ਬਾਂਸਾਂ ਦੇ ਬਣੇ ਹੋਏ ਆ ਅਤੇ ਉੱਥੇ ਛੋਟਾ ਜਿਹਾ ਦਰਿਆ ਵੀ ਵਹਿੰਦਾ ਅਤੇ ਉਹ ਦਰਿਆ ਦੇ ਉੱਥੇ ਛੋਟੇ ਛੋਟੇ ਪੁਲ ਵੀ ਆ। ਉੱਥੇ ਹੋਰ ਵੀ adventure games ਵੀ ਹੈਗੀਆਂ ਨੇ। ਅਤੇ ਚਲੋ ਚੱਲੀਏ ਸਫ਼ਰ 'ਤੇ। ਜਿਹੜੀ ਜਗ੍ਹਾ ਆਪਾਂ ਜਾ ਰਹੇ ਹਾਂ bamboo valley, ਇਹ ਹੈਗੀ ਬਾਂਸਾਂ ਦੀ ਘਾਟੀ। ਇਹ ਹੈਗੀ ਸੋਲਨ ਤੋਂ ਛੱਬੀ ਕਿਲੋਮੀਟਰ ਜਾਂ ਕਾਲਕਾ ਸ਼ਿਮਲਾ ਹਾਈਵੇ ਤੋਂ ਸਿਰਫ ਸੋਲਾਂ ਕਿਲੋਮੀਟਰ ਦੀ ਦੂਰੀ ਦੇ ਉੱਤੇ ਆ। ਅਤੇ ਇਹ ਥੋੜ੍ਹਾ ਜਿਹਾ ਡਬਲ ਸਪੀਡ ਦੇ ਉੱਤੇ ਮੈਂ ਕਿਹਾ ਵੀ ਤੇਜ਼ ਸਫ਼ਰ ਕੱਢੀਏ ਅਤੇ ਆਪਾਂ ਪਹੁੰਚ ਗਏ ਬਾਂਸਾਂ ਦੀ ਘਾਟੀ। ਇਹ ਦਰਿਆ, ਅੱਜ ਕੱਲ੍ਹ ਦਰਿਆ ਦੇ ਵਿੱਚ ਥੋੜ੍ਹਾ ਪਾਣੀ ਘੱਟ ਆ, ਵੈਸੇ ਜ਼ਿਆਦਾ ਵੀ ਨਹੀਂ ਹੁੰਦਾ ਘੱਟ, ਇਹ ਬਣਿਆ ਹੀ ਇਸੇ ਤਰੀਕੇ ਦਾ। ਇਹ ਟੈਂਪਰੇਰੀ ਜਦੋਂ ਮੀਂਹ ਬਰਸਾਤਾਂ ਪੈਂਦੀਆਂ ਉਦੋਂ ਮਾੜਾ ਮੋਟਾ ਇਹ ਥੋੜ੍ਹਾ ਭਰ ਕੇ ਚੱਲਦਾ, ਅਦਰਵਾਈਜ਼ ਇਹ ਖਾਲੀ ਆ। ਇੱਥੇ ਇੱਦਾਂ ਦੇ ਆਹ ਟੈਂਟ ਹਾਊਸ ਬਣੇ ਹੋਏ ਆ ਜਾਂ ਇੱਥੇ ਬਾਂਸਾਂ ਦੇ ਕਮਰੇ ਬਣੇ ਹੋਏ ਆ। ਚਲੋ ਆਪਾਂ ਇਸ ਕਮਰੇ ਤੋਂ ਪੁੱਛਦੇ ਹਾਂ ਕੀ ਹਿਸਾਬ ਕਿਤਾਬ ਆ ਇੱਥੇ।
रजाई की जरूरत पड़ेगी रात को?
वो तो देख लेना आप, बाकी तो।
ਅੱਛਾ, ਡਰ ਲੱਗਦਾ ਉੱਥੋਂ ਵੀ ਫੱਟਾ ਹੀ ਨਾ ਟੁੱਟ ਜੇ।
ਥੱਲੇ ਦਰਿਆ ਵਗਦਾ, ਇੱਧਰ ਵੀ ਹੈਗਾ ਕਿਸੇ ਦਾ ਮੈਂ ਪ੍ਰਾਈਵੇਟ ਪ੍ਰਾਪਰਟੀ ਆ ਇਹ, ਇਹ ਹੋਟਲ ਬਣਿਆ ਹੋਇਆ ਇੱਧਰ। ਇਸ ਵੈਲੀ ਨੂੰ bamboo valley ਕਹਿੰਦੇ ਆ। ਬੈਂਬੂ ਮਤਲਬ ਬਾਂਸ ਦੇ ਬਣੇ ਹੋਏ ਘਰਾਂ ਦੀ ਵੈਲੀ। ਤੇ ਇਹ ਇੱਥੇ ਸੋਹਣੇ ਜਿਹੇ ਬਣੇ ਹੋਏ ਆ ਘਰ, ਤੇ ਜਿੰਨੇ ਦੂਰੋਂ ਵਧੀਆ ਲੱਗਦੇ ਆ, ਠੀਕ ਹੀ ਆ, ਬਸ ਇੰਨੇ ਵੀ ਨਹੀਂ ਖਾਸ, ਠੀਕ ਆ। ਤੇ ਇਹਦੇ ਅੰਦਰ ਇੱਕ ਡਬਲ ਬੈੱਡ ਲੱਗਿਆ ਹੋਇਆ, ਇੱਕ ਥੱਲੇ ਬੈੱਡ ਲੱਗਿਆ ਹੋਇਆ, ਇੱਕ ਆਹ ਬੈੱਡ ਲੱਗਿਆ। ਕੋਈ ਜਾਲੀ ਨਹੀਂ ਹੈਗੀ, ਕੋਈ ਉਹ ਨਹੀਂ ਹੈਗਾ। ਮੇਰਾ ਮਕਸਦ ਆ ਮੈਂ ਤੁਹਾਨੂੰ ਨਵੀਆਂ ਤੋਂ ਨਵੀਆਂ ਚੀਜ਼ਾਂ ਦਿਖਾਵਾਂ, ਤੁਹਾਨੂੰ ਟੂਰ ਕਰਾਵਾਂ, ਤੁਹਾਨੂੰ ਲੈ ਕੇ ਜਾਵਾਂ। ਤੇ ਇਸ ਜਗ੍ਹਾ ਦੇ ਉੱਤੇ ਹਿਮਾਚਲ ਜਿਹੜੀ ਪੁਲਿਸ ਆ, ਉਹ ਵੀ ਇਸ ਜਗ੍ਹਾ ਦੇ ਉੱਤੇ ਪੂਰੀ ਮੁਸਤੈਦ ਆ। ਬਹੁਤ ਬੰਦੇ ਇੱਥੇ, ਇਹ ਪਾਣੀ ਦਾ ਦਰਿਆ ਵਗਦਾ, ਕੁਝ ਆਪਾਂ ਡਰੋਨ ਸ਼ੂਟ ਵੀ ਲੈਂਦੇ ਹਾਂ। ਤੇ ਇਹ ਆਪਣਾ ਮੋਟਰਸਾਈਕਲ ਖੜਾ ਦਰਿਆ ਦੇ ਵਿੱਚ, ਜੇ ਜ਼ਿਆਦਾ ਪਾਣੀ ਆ ਗਿਆ ਤਾਂ ਟਾਇਰ ਗਿੱਲੇ ਹੋ ਜਾਣਗੇ। ਪਰ ਕਾਰਾਂ ਵੀ ਖੜੀਆਂ ਨੇ। ਤੇ ਆਹ ਜਿਹੜੀਆਂ ਜਗ੍ਹਾਵਾਂ ਕੁਛ ਬਣਾਈਆਂ ਹੋਈਆਂ ਨੇ ਇੱਥੇ ਬੈਠਣ ਨੂੰ, ਇਹ ਇੱਦਾਂ ਆਹ ਜਿਹੜੀ ਜਗ੍ਹਾ ਬਣੀ ਆ, ਇਹ ਬਣੀਆਂ ਹੋਈਆਂ ਬੈਠਣ ਨੂੰ। ਤੇ ਇੱਥੇ ਪਾਣੀ ਚੱਲਦਾ, ਬਹੁਤ ਸੋਹਣੀ ਵਾਦੀ ਆ। ਰਾਤ ਨੂੰ ਇੱਥੇ ਲਾਈਟਾਂ ਚੱਲ ਪੈਣੀਆਂ ਨੇ। ਤੇ ਇੱਧਰ ਲੋਕ ਆਉਂਦੇ ਆ, ਲੋਕ ਆਉਂਦੇ ਆ, ਘੁੰਮਦੇ ਆ, ਫਿਰਦੇ ਆ। ਤੇ ਇਹ ਜਿਹੜੀ ਜਗ੍ਹਾ ਹੈਗੀ ਆ, ਇਹਦਾ ਕੋਈ ਖਾਸ ਨਹੀਂ ਹੈਗਾ ਇਹਦੇ ਵਿੱਚ। ਤੇ ਇੱਥੇ ਵੀ ਲੋਕ ਆ ਰਹੇ ਆ ਰਹਿਣ। ਤੇ ਫਿਰ ਆਪਾਂ ਨੂੰ ਉਸ ਪੁਲ ਦੇ ਉੱਤੋਂ ਦੀ ਆਪਾਂ ਤੁਰ ਕੇ ਆਏ ਆ। ਆਹ ਮੋਟਰਸਾਈਕਲ ਖੜਾ ਆਪਣਾ, ਇਸ ਪੁਲ ਤੋਂ ਤੁਰ ਕੇ ਬੈਗ ਲੈ ਕੇ ਫਿਰ ਇੱਥੇ ਆ ਗਏ।
ਇੱਥੇ ਇੰਨੇ ਟੈਂਟ ਹਾਊਸ ਬਣੇ ਹੋਏ ਆ। ਆਹ ਦੋ ਤਿੰਨ ਵੱਡੀਆਂ ਬਿਲਡਿੰਗਾਂ ਨੇ ਇੱਥੇ ਵੀ, ਥੋੜ੍ਹੇ ਮਹਿੰਗੇ ਆ ਇਹ, ਕਹਿੰਦੇ ਆ ਵੀ ਚਾਰ ਪੰਜ ਹਜ਼ਾਰ ਰੁਪਈਆ ਦੱਸਦੇ ਆ, ਤਿੰਨ ਚਾਰ ਹਜ਼ਾਰ ਰੁਪਈਆ, ਪਰ ਅਸੀਂ ਪੁੱਛਿਆ ਨਹੀਂ। ਮੈਂ ਆਪਦੇ ਕੋਲੋਂ ਆਈਡੀਆ ਲਾ ਰਿਹਾ ਅਤੇ ਇੱਥੇ ਕਿਸੇ ਨੂੰ ਪੁ- ਉਹਨਾਂ ਕੋਲ ਤੋਂ ਨਹੀਂ ਪੁੱਛਿਆ, ਕਿਸੇ ਹੋਰ ਬੰਦੇ ਨੂੰ ਪੁੱਛਿਆ ਸੀ ਅਤੇ ਕਹਿੰਦੇ ਇੰਨਾ ਵਾ। ਅਤੇ ਇਹ ਵੀ ਬਹੁਤ ਸੋਹਣੇ ਬਣੇ ਹੋਏ ਆ। ਇੱਥੇ ਜਿਹੜੀ ਪਾਣੀ ਦੀ ਆਵਾਜ਼ ਆ, ਇਹ ਵੀ ਦਿਲ ਨੂੰ ਮੋਹੁੰਦੀ ਆ। ਅਤੇ ਆਪਾਂ ਥੋੜ੍ਹਾ ਜਿਹਾ ਨੇੜੇ ਹੋ ਕੇ ਦੇਖਦੇ ਹਾਂ ਕਿੱਦਾਂ ਦੇ ਹੋਟਲ ਆ। ਅਤੇ ਇਹ ਸਾਰੀ ਵੈਲੀ ਆ ਜਿਹੜੀ, ਇਹਦੇ ਉੱਤੇ ਤੁਹਾਨੂੰ ਸ- ਦਰਸ਼ਨ ਕਰਾ ਰਿਹਾ ਮੈਂ। ਇੱਕ ਇੱਥੇ ਰੱਸੀ ਲੱਗੀ ਹੋਈ ਆ ਜਿਹਦੇ ਉੱਤੇ ਬੰਦਾ ਬੈਠ ਕੇ ਦੂਜੇ ਪਾਸੇ ਚਲੇ ਜਾਂਦਾ, ਜਿਹਨੂੰ ਕਹਿੰਦੇ ਹੁੰਦੇ ਆ ਜ਼ਿਪ ਰੱਸੀ ਦੇ ਨਾਲ ਲਮਕ ਕੇ ਜਾਂਦੇ ਆ ਕਾਫੀ ਦੂਰ, ਉਹਨੂੰ ਪਤਾ ਨਹੀਂ ਕੀ ਕਹਿੰਦੇ, ਜ਼ਿਪ ਲਾਈਨ ਕਹਿੰਦੇ ਆ। ਅਤੇ ਇੱਕ ਇੱਧਰਲੇ ਪਾਸੇ ਐਡਵੈਂਚਰ ਕਰਨ ਵਾਸਤੇ ਉੱਪਰ ਪੰਦਰਾਂ ਫੁੱਟ ਉੱਪਰ ਰੱਸੀਆਂ ਦੇ ਉੱਤੇ ਲੋਕ ਤੁਰਦੇ ਆ। ਅਤੇ ਇੱਕ ਵਾਰੀ ਕੀ ਹੋਇਆ, ਫਤਿਹਗੜ੍ਹ ਸਾਹਿਬ ਤੋਂ ਬੰਦਾ ਹੀ ਸੀ ਕੋਈ, ਉਹਦਾ ਭਾਰ ਸੀਗਾ ਕੋਈ ਇੱਕ ਸੌ ਚਾਲੀ ਪੰਤਾਲੀ ਕਿੱਲੋ। ਇਹ ਛੇ ਬਾਹਲੀ ਪੁਰਾਣੀ ਗੱਲ ਨਹੀਂ ਹੈਗੀ। ਉਹ ਉੱਪਰ ਤੁਰ ਰਿਹਾ ਸੀ। ਇਹ ਆਪਣਾ ਜੀ ਯਮਦੂਤ ਖੜ੍ਹਾ ਮੋਟਰਸਾਈਕਲ, ਇਹਦਾ ਨਾਂ ਯਮਦੂਤ ਰੱਖਿਆ ਹੋਇਆ। ਅਤੇ ਸੜਕਾਂ ਦਾ, ਟੋਇਆਂ ਦਾ, ਚੜ੍ਹਾਈ ਦਾ, ਕਿਉਂਕਿ ਇਹਦੇ ਉੱਤੇ ਬਿਲਕੁਲ ਲੋਡ ਨਹੀਂ ਲਾ ਮੰਨਦਾ ਇਹ। ਇਹ ਜ਼ਿਪ ਲਾਈਨ ਆ ਜੀ, ਇੱਥੇ ਲੈਂਡਿੰਗ ਹੁੰਦੀ ਹੈ। ਇਹ ਵੀ ਕੋਈ ਪੰਜ ਕੁ ਸੌ ਮੀਟਰ ਦੀਆਂ ਤਾਰਾਂ ਪਾਈਆਂ ਹੋਈਆਂ ਨੇ ਅਤੇ ਮੈਂ ਤੁਹਾਨੂੰ ਦਿਖਾਉਣਾ, ਇਹ ਜਿਹੜੀਆਂ ਤਾਰਾਂ ਨੇ ਉਹ ਸਾਹਮਣੇ ਜਿਹੜੇ ਘਰ ਆ ਉੱਥੋਂ ਬੰਦੇ ਨੂੰ ਬਿਠਾ ਦਿੰਦੇ ਆ, ਲਮਕਾ ਦਿੰਦੇ ਆ ਇਹਦੇ ਨਾਲ। ਇਹ ਡਬਲ ਲੇਅਰ ਦੀ ਤਾਰ ਆ ਅਤੇ ਇੱਥੇ ਆ ਕੇ ਲੈਂਡਿੰਗ ਹੁੰਦੀ ਆ। ਅਤੇ ਮੈਂ ਗੱਲ ਕਰਦਾ ਸੀਗਾ ਵੀ ਉਹ ਸਾਹਮਣੇ ਅੱਗੇ ਪੰਦਰਾਂ ਕੁ ਫੁੱਟ ਉੱਚੇ ਰੱਸੀ 'ਤੇ ਤੁਰਨ ਵਾਸਤੇ ਕੁਝ adventure games ਵਾਸਤੇ ਆਹ ਬਣਾਏ ਹੋਏ ਆ ਜਿੱਥੇ, ਅਤੇ ਉਹ ਵੀਡੀਓ ਉਹ ਵਾਇਰਲ ਵੀ ਹੋਈ ਆ। ਇੱਥੇ ਪੰਜਾਬ ਦਾ ਬੰਦਾ ਸੀ, ਫਤਿਹਗੜ੍ਹ ਸਾਹਿਬ ਤੋਂ ਸੀ ਅਤੇ ਜਾਂ ਗੋਬਿੰਦਗੜ੍ਹ ਤੋਂ ਸੀ, ਅਤੇ ਉਹਦੇ ਨਾ ਉਹ ਉੱਪਰ ਚਲਿਆ ਗਿਆ ਅਤੇ ਉਹਦਾ ਭਾਰ ਇੰਨਾ ਜ਼ਿਆਦਾ ਸੀ ਕਿ ਉੱਤੋਂ ਕਿਤੇ ਰੱਸੀ ਟੁੱਟ ਗਈ, ਜਿਹੜੀ ਸੇਫਟੀ ਬੈਲਟ ਸੀ ਜਾਂ ਤਾਂ ਸਹੀ ਨਹੀਂ ਲੱਗੀ, ਅਤੇ ਉਹ ਪੰਦਰਾਂ ਫੁੱਟ ਤੋਂ ਡਿੱਗ ਕੇ ਥੱਲੇ ਉਹਦੀ ਡੈਥ ਹੋ ਗਈ ਸੀ। ਇਸ ਕਰਕੇ ਇੱਥੇ ਪੁਲਿਸ ਵੀ ਮੁਸਤੈਦ ਆ ਅਤੇ ਰਾਤ ਨੂੰ ਵੀ ਇੱਥੇ ਪੁਲਿਸ ਫਿਰ ਰਹੀ ਆ। ਅਤੇ ਹਾਂ ਵੀ ਕੋਈ ਦਰਿਆ 'ਚ ਨਾ ਵੜੇ, ਕੋਈ ਪਾਣੀ 'ਚ ਨਾ ਨਹਾਵੇ, ਅਤੇ ਦਿਨੇ ਦਿਨੇ ਤੁਹਾਨੂੰ ਕੋਈ ਰੋਕਦਾ ਨਹੀਂ ਅਤੇ ਕੋਈ ਖੱਪ ਨਹੀਂ ਪਾਉਣ ਦਿੰਦੇ ਇੱਥੇ। ਤੁਸੀਂ ਸ਼ਾਂਤੀ ਨਾਲ ਆਏ ਹੋ, ਆਪਣਾ ਸ਼ਾਂਤੀ ਦੇ ਨਾਲ ਰਹੋ। ਇਹ ਰਾਤ ਦੀ ਇਸ ਵੇਲੇ ਰਾਤ ਨੂੰ ਆ। ਅਤੇ ਇਹ ਲੈਫਟ ਸਾਈਡ ਦੇ ਉੱਤੇ ਜਿਹੜੀ ਜਗ੍ਹਾ 'ਤੇ ਆਪਾਂ ਰਹੇ ਹਾਂ, ਇਸ ਜਗ੍ਹਾ ਦਾ ਨਾਮ ਆ ਰੇਵਾ ਕੈਂਪ। ਇਹ ਉਹਨਾਂ ਦੀ ਕਿਚਨ ਆ। ਅਤੇ ਆਪਾਂ ਚੱਲਦੇ ਹਾਂ ਥੋੜ੍ਹਾ ਜਿਹਾ ਅੱਗੇ ਨੂੰ। ਜਿਹੜੇ ਕੈਂਪ 'ਚ ਅਸੀਂ ਠਹਿਰੇ ਹਾਂ ਉਸ ਵਾਸਤੇ ਇੱਕਮਾਤਰ ਇਹੀ ਰਸਤਾ, ਹੋ ਸਕਦਾ ਕਿਤੇ ਜੰਗਲ ਵਿੱਚ ਦੀ ਆਉਂਦਾ ਹੋਵੇ ਥੋੜ੍ਹਾ ਬਹੁਤ ਰਸਤਾ, ਪਰ ਆਮ ਜਿਹੜੇ ਗੈਸਟ ਆ ਇਹੀ ਪੁਲ ਕ੍ਰੋਸ ਕਰਕੇ ਆਉਂਦੇ ਆ। ਪਾਣੀ ਦੀ ਆਵਾਜ਼ ਆ ਇਹੀ, ਦੇਖੋ ਤੁਸੀਂ ਰਾਤ ਵੇਲੇ ਦਾ ਨਜ਼ਾਰਾ ਹੀ ਕੁਛ ਵੱਖਰਾ, ਅਤੇ ਆਲੇ ਦੁਆਲੇ ਲਾਈਟਾਂ ਨੇ। ਅਤੇ ਦੂਸਰੇ ਪਾਸੇ ਜਿਹੜੀਆਂ ਆਪਾਂ ਦੇਖੀਆਂ ਸੀ ਵੱਡੀਆਂ ਬਿਲਡਿੰਗਾਂ, ਆਹ ਦੇਖੋ ਇਹ ਵੀ ਬੜੀਆਂ ਰੰਗ ਬਿਰੰਗੀ ਰੋਸ਼ਨੀਆਂ ਦੇ ਨਾਲ ਚਮਕ ਰਹੀਆਂ ਨੇ। ਅਤੇ ਇਹ ਸਾਡਾ ਕਮਰਾ, ਅਤੇ ਇਹ ਤੁਹਾਨੂੰ ਕਮਰਾ ਦਿਖਾਉਣਾ ਥੋੜ੍ਹਾ ਜਿਹਾ ਅੰਦਰੋਂ।
ਲਓ ਜੀ, ਹੋ ਗਈ ਸਵੇਰ ਅਤੇ ਸਵੇਰ ਦਾ ਬਾਹਰੋਂ ਕਿਵੇਂ ਦਾ ਮਾਹੌਲ ਆ ਉਹ ਆਪਾਂ ਦੇਖੀਏ। ਇਹ ਸਵੇਰ ਦਾ ਮਾਹੌਲ ਆ, ਸਾਰੇ ਪਾਸੇ ਸ਼ਾਂਤ ਦੀ ਆਵਾਜ਼ ਆ ਰਹੀ ਆ ਜਿਹੜੀ ਮਨ ਨੂੰ ਬੜੀ ਸੋਹਣੀ ਲੱਗਦੀ ਆ। ਅਤੇ ਹੁਣ ਆਪਾਂ ਚੱਲੀਏ ਥੱਲੇ ਨੂੰ ਅਤੇ ਅੱਗੇ ਜਾ ਕੇ ਦੇਖਦੇ ਹਾਂ, ਰੋਟੀ ਖਾਂਦੇ ਹਾਂ, ਇੱਥੇ ਹੀ ਕਰਦੇ ਹਾਂ ਬ੍ਰੇਕਫਾਸਟ ਅਤੇ ਫਿਰ ਆਪਾਂ ਅੱਗੇ ਚੱਲੀਏ। ਅਤੇ ਅੱਜ ਇਸ ਇਸ ਤੋਂ ਬਾਅਦ ਆਪਾਂ ਚੱਲੇ ਹਾਂ ਜੁਨਗਾ ਜਗ੍ਹਾ, ਜਿੱਥੇ ਜਿਹੜੀ ਜਗ੍ਹਾ ਹੈਗੀ ਆ ਉਹ ਉਸ ਜਗ੍ਹਾ ਤੋਂ ਕਿੱਲੋ ਡੇਢ ਕਿਲੋਮੀਟਰ ਉੱਚੀ ਇੱਕ ਕੋਈ ਹੋਰ ਪਹਾੜੀ ਆ। ਉੱਥੋਂ ਪੈਰਾਗਲਾਈਡਿੰਗ ਹੋ ਕੇ ਬੰਦਾ ਉੱਥੇ ਉਤਰਦਾ, ਜਾਣੀ ਕਿ ਉਹ ਇੰਨੀ ਖੁਫੀਆ ਜਗ੍ਹਾ ਵਾ, ਉੱਥੇ ਦਾ ਤੁਸੀਂ ਕਿਸੇ ਨੂੰ ਐਡਰੈਸ ਵੀ ਦੇ ਦਿਓ ਤਾਂ ਵੀ ਤੁਹਾਨੂੰ ਲੱਭ ਨਹੀਂ ਸਕਦਾ ਬੰਦਾ। ਅਤੇ ਉਹਦੇ ਵਾਸਤੇ ਰਸਤੇ ਵੀ ਬੜੇ ਸੋਹਣਾ ਵਾ ਅਤੇ ਆਪਾਂ ਉੱਥੇ ਚੱਲੀਏ, ਉਹਨੂੰ ਉਹਦੀ ਕਰਾਂਗੇ ਸੈਰ ਜਿਹੜੀ ਉਹ ਆਪਾਂ ਅਗਲੇ ਬਲੌਗ ਦੇ ਵਿੱਚ ਪਾਵਾਂਗੇ। ਅਤੇ ਇਹ ਦੇਖੋ ਜੀ, ਬਾਂਸਾਂ ਦੀਆਂ ਜਿਹੜੀਆਂ huts ਬਣੀਆਂ ਹੋਈਆਂ ਕਿੰਨੀਆਂ ਸੋਹਣੀਆਂ ਲੱਗਦੀਆਂ। ਇਸ ਜਗ੍ਹਾ ਦੇ ਉੱਤੇ ਵੈਸੇ ਤਾਂ ਪੱਖਾ ਲੱਗਿਆ ਹੋਇਆ ਕਮਰੇ ਦੇ ਅੰਦਰ, ਅਤੇ ਇਹ ਬਾਂ ਬਾਂਸ ਆ, ਇਹ ਕੱਟ ਕੇ ਲਾਏ ਹੋਏ ਆ। ਆਪਾਂ ਅੰਦਰੋਂ ਵੀ ਦੇਖਦੇ ਹਾਂ ਵੀ ਅੰਦਰੋਂ ਅੰਦਰ ਵੀ ਕਿਵੇਂ ਲਾਇਆ ਹੋਇਆ ਆ। ਪੱਖਾ ਲੱਗਿਆ ਹੋਇਆ ਇੱਥੇ ਅਤੇ ਪਰ ਸਾਨੂੰ ਚਲਾਉਣ ਦੀ ਲੋੜ ਨਹੀਂ ਪਈ ਅਤੇ ਰਾਤ ਨੂੰ ਫਿਰ ਵੀ ਰਜ਼ਾਈ ਰਜਾਈ ਨਾਲ ਸਾਡਾ ਸਰ ਗਿਆ, ਜਾਣੀ ਕਿ ਲਾਉਣੀ ਪਈ ਵਿੱਚ ਉਹਨੂੰ ਰਜਾਈ ਲੈਣੀ ਪਈ ਤਾਂ ਗੱਲ ਬਣੀ। ਅਤੇ ਪੱਖਾ ਬੰਦ ਆ, ਸਵੇਰ ਹੋ ਗਈ। ਅਤੇ ਇਸ ਜਗ੍ਹਾ ਦੇ ਉੱਤੇ ਇਹ ਪਾਣੀ ਆ ਜਿਹੜਾ ਗਰਮ ਪਾਣੀ ਠੰਡਾ ਪਾਣੀ ਦੋਨੋਂ ਪਾਣੀ ਹੈਗੇ ਆ, ਅਵੇਲੇਬਲ ਆ। ਅਤੇ ਇਹ ਇੱਥੇ ਇੱਕ ਇੱਕ ਹੋਰ ਗੱਲ ਆ ਵੀ ਇੱਥੇ ਅੱਧੇ ਅੱਧੇ ਘੰਟੇ ਬਾਅਦ, ਘੰਟੇ ਘੰਟੇ ਬਾਅਦ ਮੀਂਹ ਵੀ ਪੈ ਜਾਂਦਾ। ਸਾਡੇ ਨਾਲ ਤਾਂ ਹੋਇਆ, ਘੰਟੇ ਕੁ ਮੀਂਹ ਪੈ ਜਾਂਦਾ ਸੀ, ਫਿਰ ਹਟ ਜਾਂਦਾ ਸੀ, ਪੰਦਰਾਂ ਮਿੰਟ ਫਿਰ ਪੈ ਜਾਂਦਾ ਸੀ, ਫਿਰ ਹਟ ਜਾਂਦਾ ਸੀ। ਇਹ ਵੀ ਨਿਰੀ ਕਾਨਿਆਂ ਦੀ ਬਣਾਈ ਹੋਈ ਆ ਛੱਤ, ਉੱਤੇ ਤਰਪਾਲ ਪਾਈ ਹੋਈ ਆ, ਉਹ ਸੈਂਟਰ ਦੇ ਵਿੱਚੋਂ ਜਗ੍ਹਾ ਰੱਖੀ ਹੋਈ ਆ ਕਿ ਅੰਦਰ ਰੌਸ਼ਨੀ ਆਉਂਦੀ ਰਹੇ। ਇਹੀ ਲੱਕੜ ਦੇ ਜਾਣੀ ਕਿ ਬੈਂਚ ਬਣਾਏ ਹੋਏ ਆ, ਜਾਣੀ ਕਿ ਇੱਥੇ ਫੀਲਿੰਗ ਹੀ ਅਲੱਗ ਆਉਂਦੀ ਆ। ਅਤੇ ਆਹ ਜਿਹੜਾ ਕਹਿ ਲਓ ਵੀ ਦਰਿਆ ਦੇ ਨਾਲ ਨਾਲ ਆਹ ਮੈਂ ਤੁਹਾਨੂੰ ਦਿਖਾਉਂਦਾ ਸੀਗਾ, ਇੱਥੇ ਲੈਂਡਿੰਗ ਹੁੰਦੀ ਆ, ਆਹ ਉੱਪਰ ਤਾਰਾਂ ਪਈਆਂ ਹੋਈਆਂ ਨੇ। ਇਹ ਤਾਰਾਂ ਉਹ ਅੱਗੇ ਦੂਰ ਘਰ ਤੱਕ ਜਾਂਦੀਆਂ ਨੇ, ਜਿਹੜਾ ਇੱਥੋਂ ਅੱਧਾ ਕੁ ਕਿਲੋਮੀਟਰ ਹੈਗਾ, ਚਾਰ ਸੌ ਮੀਟਰ ਜਾਂ ਅੱਧਾ ਕਿਲੋਮੀਟਰ ਲੱਗਦਾ ਵਾ ਵੀ ਹੈਗਾ। ਇਸ ਜਗ੍ਹਾ ਤੋਂ ਇਹ ਤਾਰਾਂ ਦੇ ਉੱਤੇ ਦੋ ਹੈਗੀਆਂ ਨੇ ਸੇਫਟੀ ਬੈਲਟਾਂ, ਦੋਨਾਂ ਨੂੰ ਪਾ ਕੇ ਬੰਦੇ ਨੂੰ ਲਮਕਾ ਦਿੰਦੇ ਆ, ਇੱਥੇ ਬੰਦਾ ਲੈਂਡ ਕਰ ਜਾਂਦਾ। ਅਤੇ ਇਹਨਾਂ ਕੋਲ ਵਾਕੀ ਟਾਕੀ ਹੈਗੀ ਆ, ਇੱਕ ਦੂਜੇ ਨਾਲ ਗੱਲ ਕਰ ਲੈਂਦੇ ਆ। ਅਤੇ ਹੁਣ ਆਪਾਂ ਅਗਲਾ ਸਫ਼ਰ 'ਤੇ ਚੱਲੀਏ। ਅਗਲਾ ਸਫ਼ਰ ਨਵਾਂ ਬਲੌਗ, ਉਹ ਚੱਲੇ ਹਾਂ ਆਪਾਂ ਜੁਨਗਾ, ਜਿੱਥੇ ਬਹੁਤ ਯੂਟਿਊਬਰ ਘੱਟ ਗਏ ਨੇ ਅਤੇ ਪੰਜਾਬੀ ਤਾਂ ਉੱਥੇ ਕਦੇ ਗਿਆ ਹੀ ਨਹੀਂ ਯੂਟਿਊਬਰ। ਅਤੇ ਆਪਾਂ ਉੱਥੇ ਨੂੰ ਚੱਲੀਏ ਅਤੇ ਤੁਸੀਂ ਲਓ, ਦੇਖੋ ਨਜ਼ਾਰੇ ਤੇ ਆਪਾਂ ਚੱਲੀਏ। ਤੇ ਹੁਣ ਇੱਥੇ ਸੀਟ ਗਿੱਲੀ ਹੋ ਗਈ ਸੀ ਮੋਟਰਸਾਈਕਲ ਦੀ ਤੇ ਫਿਰ ਪੂੰਝਿਆ ਤੇ ਹੁਣ ਆਪਾਂ ਖਿੱਚ ਦੇਣਾ ਤੇ ਇੱਧਰ ਦੀ ਰਾਹ ਹੈਗਾ। ਤੇ ਹੁਣ ਆਪਾਂ ਚੱਲੀਏ ਜੁਨਗਾ ਨੂੰ। ਅਗਲਾ ਜਿਹੜਾ ਵਲੌਗ ਆ ਉਹ ਜੁਨਗਾ ਨੂੰ ਜਾ ਰਹੇ ਹਾਂ ਆਪਾਂ, ਤੇ ਉੱਥੇ ਚੜ੍ਹਾਈ ਵੀ ਬਹੁਤ ਜ਼ਬਰਦਸਤ ਆ। ਤੇ ਇਸ ਸਫ਼ਰ ਦਾ ਆਨੰਦ ਲਓ ਤੁਸੀਂ। ਤੇ ਜੇ ਤੁਸੀਂ ਹਜੇ ਵੀ ਸਬਸਕ੍ਰਾਈਬ ਨਹੀਂ ਕੀਤਾ ਚੈਨਲ, ਇਹਨੂੰ ਸਬਸਕ੍ਰਾਈਬ ਕਰੋ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਹੋਰ ਵਧੀਆ ਕੰਟੈਂਟ ਲੈ ਕੇ ਆਵਾਂਗੇ। ਧੰਨਵਾਦ ਜੀ।